ਅੱਜ ਅਸੀਂ ਲੁਧਿਆਣੇ ਵਿਖੇ ਸਾਡੇ ਦੁੱਗਰੀ ਮੋਕਸ਼ ਦਵਾਰ ਕਾਸ਼ੀ ਵਿਸ਼ਵਨਾਥ ਸ਼ਿਵ ਮੰਦਿਰ ਕਮੇਟੀ ਸੁਸਾਇਟੀ ਵੱਲੋਂ ਅਸੀਂ ਹਰ ਸਾਲ ਦੀ ਤਰ੍ਹਾਂ ਇਹਦੇ ਸਮਾਗਮ ਕਰਾਉਂਦੇ ਰਹਿੰਦੇ ਹਾਂ। ਸ਼ੁਭ ਅਵਸਰ ਤੇ ਅਸੀਂ ਇਸ ਵਾਰ ਸ- ਸਵਾਮੀ ਦਇਆਨੰਦ ਸਰਸਵਤੀ ਮਹਾਰਾਜ ਜੀ ਤੋਂ, ਜੋ ਕਿ ਸਾਡੇ ਪਰਮਹੰਸ ਆਚਾਰਿਆ ਨੇ, ਉਹਨਾਂ ਨੂੰ ਅਸੀਂ ਵਰਿੰਦਾਵਨ ਤੋਂ ਸਪੈਸ਼ਲੀ ਬੁਲਾ ਕੇ ਸਾਡੇ ਦੁੱਗਰੀ ਦੇ ਵਿੱਚ ਨੌਂ ਦਿਨਾਂ ਦੀ ਮਹਾ ਸ਼ਿਵ ਪੁਰਾਣ ਦੀ ਕਥਾ ਰਖਾਈ ਹੈ।
ਇਸ ਮੰਦਿਰ ਦੀ ਮਹੱਤਤਾ ਉਹ ਹੈ ਕਿ ਪੂਰੇ ਪੰਜਾਬ 'ਚ ਤੁਸੀਂ ਇੱਧਰ ਕੈਮਰਾ ਦੇਖੋ, ਇਹ ਪੰਚਮੁਖੀ ਮਹਾਦੇਵ ਮੰਦਿਰ ਹੈ, ਜਿਹਦੇ ਭੋਲੇਨਾਥ ਪੰਚਮੁਖ ਦੇ ਵਿੱਚ ਵਿਰਾਜਮਾਨ ਨੇ, ਜਿਨ੍ਹਾਂ ਦਾ ਆਪਣਾ ਸਰੀਰ ਵੀ ਪੰਜ ਤੱਤਾਂ ਬਣਿਆ ਹੋਇਆ ਹੈ: ਧਰਤੀ, ਜਲ, ਵਾਯੂ, ਅਗਨੀ, ਪ੍ਰਿਥਵੀ। ਇਸ ਜਗ੍ਹਾ ਤੇ ਉਹ ਸਥਾਨ ਹੈ, ਤੁਸੀਂ ਇੱਥੇ ਸੱਚੇ ਮਨ ਨਾਲ ਜੋ ਵੀ ਧਿਆ ਲਓਗੇ, ਤੁਹਾਡੀ ਉਹ manokamna ਸੱਤ ਦਿਨ 'ਚ ਕੀ ਸੱਤ ਮਿੰਟਾਂ 'ਚ ਪੂਰੀ ਹੁੰਦੀ ਹੈ।
ਸਾਡੇ ਪ੍ਰਭਾਕਰ ਸਾਹਿਬ, ਸਾਡੇ ਕੈਸ਼ੀਅਰ ਜੀ, ਸਾਡੇ ਅ, ਜਨਰਲ ਸੈਕਟਰੀ ਸ਼੍ਰੀ ਮੁਕੇਸ਼ ਤਾਂਗੜੀ ਜੀ, ਸਾਰਿਆਂ ਦੀ ਸਮੁੱਚੀ ਟੀਮ ਵੱਲੋਂ ਆਹ ਪ੍ਰੋਗਰਾਮ ਕਰਾਇਆ ਗਿਆ। ਸਾਡੇ ਛਾਬੜਾ ਸਾਹਿਬ ਸਾਰੇ ਇੱਥੇ ਪਹੁੰਚੇ ਨੇ। ਸਾਡੇ ਅੱਜ ਦੁੱਗਰੀ ਦੇ ਵਿੱਚ ਬਹੁਤ ਹੀ ਇੱਥੇ ਲੋਕ ਸਾਡੇ ਨਾਲ ਜੁੜਦੇ ਪਏ ਨੇ। ਅਸੀਂ ਹਰ ਹਰ ਵਾਰ ਦੀ ਤਰ੍ਹਾਂ ਕਦੀ ਸ਼ਿਵ ਵਿਵਾਹ ਕਰਾਉਂਦੇ ਹਾਂ, ਕਦੀ ਭਾਗਵਤ ਰਖਾਉਂਦੇ ਹਾਂ, ਪਰ ਅਸੀਂ ਇਸ ਵਾਰ ਨੌਂ ਦਿਨਾਂ ਦੀ ਮਹਾ ਸ਼ਿਵ ਪੁਰਾਣ ਦੀ ਕਥਾ ਰਖਾਈ ਹੈ।
ਇਹ ਇਹਨਾਂ ਮੰਦਿਰ ਦਾ ਨਾਮ ਮੋਕਸ਼ ਦਵਾਰ ਹੈ ਜਿਹੜਾ, ਮਾੜਾ ਜਿਹਾ ਕਲੈਰੀਫਾਈ ਕਰ ਦਿਓ, ਮੋਕਸ਼ ਦਵਾਰ ਕਿਹੜਾ, ਕਿਉਂ ਕਿਹਾ ਗਿਆ ਇਹਨੂੰ?
ਇਹ ਮੋਕਸ਼ ਦਵਾਰ ਇਸ ਕਰਕੇ ਕਿਹਾ ਗਿਆ ਕਿ ਜਿਹੜੀ ਕਾਂਸ਼ੀ ਹੈ ਉਹ ਮੋਕਸ਼ ਦਵਾਰ ਹੈ। ਭਗਵਾਨ ਭੋਲੇਨਾਥ ਉੱਥੇ ਬਿਰਾਜਮਾਨ ਨੇ। ਜਿਹੜੀ ਕਾਂਸ਼ੀ ਨਗਰੀ ਹੈ ਤਰਸ਼ੂਲ ਤੇ ਟਿਕੀ ਹੋਈ ਹੈ। ਮਾਤਾ ਪਾਰਵਤੀ ਜੀ ਨੇ ਭੋਲੇ ਕੋਲੋਂ ਵਰ ਮੰਗਿਆ ਸੀਗਾ ਕਿ ਇੱਥੇ ਜਿਸ ਦਾ ਵੀ ਇੱਥੇ ਐਂਡ ਤੇ ਅੰਤ ਸਮੇਂ ਹੋਏਗਾ, ਤੁਸੀਂ Bholenath ਜੀ ਕੀ ਕਿਰਪਾ ਕਰੋਗੇ? ਤੇ Bholenath ਜੀ ਨੇ ਉਹਨਾਂ ਨੂੰ ਦੱਸਿਆ ਕਿ ਜਿਹੜੇ ਉੱਥੇ ਮੋਕਸ਼ ਦੀ ਪ੍ਰਾਪਤੀ ਹੋਊਗੀ। ਅਸੀਂ ਗ੍ਰੰਥਾਂ ਸੁਣਿਆ, ਮੈਂ ਪ੍ਰਿਥਾ ਸਾਡੇ ਮਹਾਂਪੁਰਸ਼ਾਂ ਨੇ ਦੱਸਿਆ ਵਾ ਕਿ ਜਿਹੜੇ ਉੱਥੇ ਮੋਕਸ਼ ਪ੍ਰਾਪਤ ਕਰਦੇ ਆ, ਉਹਨਾਂ ਦਾ ਇੱਕ ਕੰਨ ਵਿੰਗਾ ਹੋ ਜਾਂਦਾ ਹੈ, ਤਾਂ ਕਿ ਉਹਨਾਂ ਦੀ ਗੁਰੂ ਮੰਦਰ ਪੈ ਜਾਂਦਾ ਵਾ, ਉਹਨਾਂ ਨੂੰ ਮੁੜ ਕੇ ਜਨਮ ਮਰਨ ਤੋਂ ਮੁਕਤ ਹੋ ਜਾਂਦੇ ਨੇ।
ਤੇ ਮੈਂ ਸਾਰੇ ਸਨਾਤਨੀਆਂ ਨੂੰ ਬੇਨਤੀ ਕਰੂੰਗਾ, ਵੱਧ ਚੜ੍ਹ ਕੇ ਦੁੱਗਰੀ ਦੇ ਇਸ ਮੋਕਸ਼ ਦਵਾਰ ਸ਼ਮਸ਼ਾਨ ਘਾਟ ਦੇ ਮੰਦਿਰ ਦੇ ਵਿੱਚ ਆਓ ਤੇ ਅਸੀਂ ਰਲ ਮਿਲ ਕੇ ਸਾਰੇ ਇਸ ਮੰਦਿਰ ਦਾ ਉਤਸ਼ਾਹ, ਇਸ ਮੰਦਿਰ ਨਾਲ ਵੱਧ ਚੜ੍ਹ ਕੇ ਸਨਾਤਨੀਆਂ ਨੂੰ ਹਜ਼ਾਰਾਂ ਦੀ ਤਾਦਾਦ 'ਚ ਇੱਥੇ ਜੋੜ ਕੇ ਮੰਦਿਰ ਦਾ ਪ੍ਰਚਾਰ ਲੁਧਿਆਣੇ ਸ਼ਹਿਰ ਦੇ ਵਿੱਚ ਨਹੀਂ ਬਲਕਿ ਪੰਜਾਬ ਦੇ ਵਿੱਚ, ਜਿਹਨੂੰ ਆਪਾਂ ਕਾਸ਼ੀ ਵਿਸ਼ਵਨਾਥ ਦੇ ਨਾਮ ਤੋਂ ਦੂਜਾ ਮੰਦਿਰ, ਇੱਕ ਤਾਂ ਕਾਸ਼ੀ ਵਿਸ਼ਵਨਾਥ ਉਹ ਹੈ, ਇੱਕ ਅਸੀਂ ਲੁਧਿਆਣੇ ਦੁੱਗਰੀ ਨੂੰ ਕਾਸ਼ੀ ਵਿਸ਼ਵਨਾਥ ਦਾ ਰੂਪ ਦਿੰਦੇ ਹੋਏ ਸਾਡੇ ਮਹਾਕਾਲ ਭੋਲੇਨਾਥ ਬਾਬਾ ਦਾ ਅੱਜ ਅਸੀਂ ਸਾਡਾ ਸ਼ਿਵ ਵਿਵਾਹ ਵੀ ਰਖਾਇਆ ਹੈ।
ਜਤਿੰਦਰ ਜੀ ਹੈ, ਜੁਧਵੀਰ ਸ਼ਰਮਾ ਜੀ ਹੈ।
ਇਹ ਤੁਸੀਂ ਸਾਰੇ ਰਲ ਕੇ ਕਰਵਾ ਰਹੇ ਹੋ ਜਿਹੜਾ ਮਹਾ?
ਅਸੀਂ ਸਾਰੇ ਰਲ ਕੇ ਨਹੀਂ, ਸਾਡੀ ਕਮੇਟੀ ਨੇ ਇੱਕ ਇਹ ਸੰਕਲਪ ਲਿੱਤਾ ਸੀ ਅਸੀਂ ਕਰਾਵਾਂਗੇ, ਲੇਕਿਨ ਇਹ ਪੂਰਾ ਸਾਡਾ ਆਤਮ ਨਗਰ ਹਲਕਾ, ਪੂਰੇ ਲੁਧਿਆਣਾ ਵਾਸੀ ਜਿਨ੍ਹਾਂ ਦਾ ਹਰੇਕ ਦਾ ਤਿਲ ਫੁੱਲ ਯੋਗਦਾਨ ਇਹ 'ਚ ਪਿਆ ਹੋਇਆ, ਅਸੀਂ ਉਹ ਮਿਲ ਕੇ ਹੀ ਕਰਾ ਰਹੇ ਹਾਂ। ਸਾਡਾ ਅਸੀਂ ਕੁਝ ਨਹੀਂ ਕਰਾ ਰਹੇ, ਕਰਾਉਣ ਵਾਲੇ ਦਾ ਭੋਲੇਨਾਥ ਹੈ, ਉਹਨਾਂ ਦੀ ਪ੍ਰੇਰਨਾ ਹੈ, ਉਹਨਾਂ ਦੇ ਅਸੀਂ ਸੰਪੂਰਨ ਨਾਲ ਹੀ ਕਰਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼। ਇਸ ਵਕਤ ਅਸੀਂ ਲੁਧਿਆਣਾ ਦੇ ਮਸ਼ਹੂਰ ਮੋਕਸ਼ ਦਵਾਰ ਜਿਹੜਾ ਸ਼੍ਰੀ ਕਾਸ਼ੀ ਵਿਸ਼ਵਨਾਥ ਮੰਦਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਥਾ ਰਖਾਈ ਗਈ ਹੈ ਸ਼ਿਵ ਮਹਾਪੁਰਾਣ ਦੀ। ਇੱਥੇ ਸਾਡੇ ਨਾਲ ਤਾਂਗੜੀ ਗਰੁੱਪ ਜੁੜ ਚੁੱਕਿਆ ਹੈ, ਸ਼ਿਵ ਸੈਨਾ ਤਾਂਗੜੀ ਗਰੁੱਪ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਔਰ ਜਾਣਾਂਗੇ ਜਿਹੜੀ ਇਹ ਜਿਹੜੀ ਅ, ਕਥਾ ਹੈ ਸ਼ਿਵ ਮਹਾਪੁਰਾਣ ਦੀ, ਤਾਂ ਇਹਦਾ ਕੀ ਮਹੱਤਵ ਹੈ ਤੇ ਕਿਉਂ ਇਹਨਾਂ ਨੇ ਰਖਾਈ ਹੋਈ ਹੈ। ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਸਵਾਗਤ ਤਾਂਗੜੀ ਸਾਹਿਬ ਤੁਹਾਡਾ।
ਹਾਂਜੀ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੁਧਿਆਣੇ ਵਿਖੇ ਸਾਡੇ ਦੁੱਗਰੀ ਮੋਕਸ਼ ਦਵਾਰ ਕਾਸ਼ੀ ਵਿਸ਼ਵਨਾਥ ਸ਼ਿਵ ਮੰਦਿਰ ਕਮੇਟੀ ਸੁਸਾਇਟੀ ਵੱਲੋਂ ਅਸੀਂ ਹਰ ਸਾਲ ਦੀ ਤਰ੍ਹਾਂ ਇਹਦੇ ਸਮਾਗਮ ਕਰਾਉਂਦੇ ਰਹਿੰਦੇ ਹਾਂ, ਪਰੰਤੂ ਸਾਡਾ ਇਸ ਵਾਰ ਸਾਵਨ ਦੇ ਇਸ ਸ਼ੁਭ ਅਵਸਰ ਤੇ ਅਸੀਂ ਇਸ ਵਾਰ ਸਵਾਮੀ ਦਇਆਨੰਦ ਸਰਸਵਤੀ ਮਹਾਰਾਜ ਜੀ ਤੋਂ, ਜੋ ਕਿ ਸਾਡੇ ਪਰਮਹੰਸਾਚਾਰਿਆ ਨੇ, ਉਹਨਾਂ ਨੂੰ ਅਸੀਂ ਵਰਿੰਦਾਵਨ ਤੋਂ ਸਪੈਸ਼ਲੀ ਬੁਲਾ ਕੇ ਸਾਡੇ ਦੁੱਗਰੀ ਦੇ ਵਿੱਚ ਨੌ ਦਿਨਾਂ ਦੀ ਮਹਾਸ਼ਿਵ ਪੁਰਾਣ ਦੀ ਕਥਾ ਰਖਾਈ ਹੈ, ਜੋ ਕਿ ਸਾਡੇ ਪ੍ਰਧਾਨ ਸੁਰਿੰਦਰ ਪੁਰੀ ਜੀ, ਸਾਡੇ ਪ੍ਰਭਾਕਰ ਸਾਹਿਬ, ਸਾਡੇ ਕੈਸ਼ੀਅਰ ਜੀ, ਸਾਡੇ ਜਨਰਲ ਸੈਕਟਰੀ ਸ਼੍ਰੀ ਮੁਕੇਸ਼ ਤਾਂਗੜੀ ਜੀ, ਸਾਰਿਆਂ ਦੀ ਸਮੁੱਚੀ ਟੀਮ ਵੱਲੋਂ ਆਹ ਪ੍ਰੋਗਰਾਮ ਕਰਾਇਆ ਗਿਆ। ਸਾਡੇ ਛਾਬੜਾ ਸਾਹਿਬ ਸਾਰੇ ਇੱਥੇ ਪਹੁੰਚੇ ਨੇ। ਸਾਡੇ ਅੱਜ ਦੁੱਗਰੀ ਦੇ ਵਿੱਚ ਬਹੁਤ ਹੀ ਇੱਥੇ ਲੋਕ ਸਾਡੇ ਨਾਲ ਜੁੜਦੇ ਪਏ ਨੇ। ਅਸੀਂ ਹਰ ਹਰ ਵਾਰ ਦੀ ਤਰ੍ਹਾਂ ਕਦੀ ਸ਼ਿਵ ਵਿਵਾਹ ਕਰਾਉਂਦੇ ਹਾਂ, ਕਦੀ ਭਾਗਵਤ ਰਖਾਉਂਦੇ ਹਾਂ, ਪਰ ਅਸੀਂ ਇਸ ਵਾਰ ਨੌ ਦਿਨਾਂ ਦੀ ਮਹਾ ਸ਼ਿਵ ਪੁਰਾਣ ਦੀ ਕਥਾ ਰਖਾਈ ਹੈ। ਤੇ ਮੈਂ ਸਾਰੇ ਸਨਾਤਨੀਆਂ ਨੂੰ ਬੇਨਤੀ ਕਰੂੰਗਾ, ਵੱਧ ਚੜ੍ਹ ਕੇ ਦੁੱਗਰੀ ਦੇ ਇਸ ਮੋਕਸ਼ ਦਵਾਰ ਸ਼ਮਸ਼ਾਨ ਘਾਟ ਦੇ ਮੰਦਿਰ ਦੇ ਵਿੱਚ ਆਓ ਤੇ ਅਸੀਂ ਰਲ ਮਿਲ ਕੇ ਸਾਰੇ ਇਸ ਮੰਦਿਰ ਦਾ ਉਤਸ਼ਾਹ, ਇਸ ਮੰਦਿਰ ਨਾਲ ਵੱਧ ਚੜ੍ਹ ਕੇ ਸਨਾਤਨੀਆਂ ਨੂੰ ਹਜ਼ਾਰਾਂ ਦੀ ਤਾਦਾਦ 'ਚ ਇੱਥੇ ਜੋੜ ਕੇ ਮੰਦਿਰ ਦਾ ਪ੍ਰਚਾਰ ਲੁਧਿਆਣੇ ਸ਼ਹਿਰ ਦੇ ਵਿੱਚ ਨਹੀਂ ਬਲਕਿ ਪੰਜਾਬ ਦੇ ਵਿੱਚ, ਜਿਹਨੂੰ ਆਪਾਂ ਕਾਸ਼ੀ ਵਿਸ਼ਵਨਾਥ ਦੇ ਨਾਮ ਤੋਂ ਦੂਜਾ ਮੰਦਿਰ, ਇੱਕ ਤਾਂ ਕਾਸ਼ੀ ਵਿਸ਼ਵਨਾਥ ਉਹ ਹੈ, ਇੱਕ ਅਸੀਂ ਲੁਧਿਆਣੇ ਦੁੱਗਰੀ ਨੂੰ ਕਾਸ਼ੀ ਵਿਸ਼ਵਨਾਥ ਦਾ ਰੂਪ ਦਿੰਦੇ ਹੋਏ ਸਾਡੇ ਮਹਾਕਾਲ ਭੋਲੇਨਾਥ ਬਾਬਾ ਦਾ ਅੱਜ ਅਸੀਂ ਸਾਡਾ ਸ਼ਿਵ ਵਿਵਾਹ ਵੀ ਰਖਾਇਆ ਹੈ। ਤੇ ਸਾਡੇ ਫਾਦਰ ਸਾਹਿਬ ਸ਼੍ਰੀ ਮੁਕੇਸ਼ ਤਾਂਗੜੀ ਜੀ ਕੁਝ ਗੱਲਾਂ ਕਰਨਗੇ ਤੁਹਾਡੇ ਨਾਲ।
ਮੁਕੇਸ਼ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਜੀ। ਜਿਹੜਾ ਅੱਜ ਆਹ ਕਥਾ ਰਖਵਾਈ ਹੋਈ ਹੈ ਉਹਦੇ ਲਈ ਤੁਹਾਨੂੰ ਬਹੁਤ ਬਹੁਤ ਅ, ਮਤਲਬ ਜਿਹੜਾ ਹੈ ਆਭਾਰ ਹੈ। ਐਂਡ ਇੱਕ ਗੱਲ ਮੈਨੂੰ ਦੱਸੋ ਵੀ ਜਿਹੜੀ ਇਹ ਮਹਾ ਸ਼ਿਵ ਪੁਰਾਣ ਦੀ ਕਥਾ ਹੈ ਕਿ ਕੀ ਮਹੱਤਵ ਕੀ ਰੱਖਦੀ ਜਿਹੜੀ ਤੁਸੀਂ ਰਖਵਾਈ ਹੈ?
ਸਾਰਿਆਂ ਨੂੰ ਹਰ ਹਰ ਮਹਾਦੇਵ ਜੀ, ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਇਹ ਸਾਨੂੰ ਸੁਭਾਗਿਆ ਹੈ ਪ੍ਰਾਪਤ ਹੋਇਆ ਕਿ ਬਾਲ ਭੋਲੇਨਾਥ ਦੀ ਸਾਡੇ ਤੇ ਅਪਾਰ ਕਿਰਪਾ ਹੋਈ ਹੈ ਕਿ ਅਸੀਂ ਸਾਨੂੰ ਪੂਰੀ ਕਮੇਟੀ, ਸਮੂਹ ਕਮੇਟੀ ਨੂੰ ਮੋਕਸ਼ ਦਵਾਰ ਸਵਰਗ ਧਾਮ ਮੋਕਸ਼ ਦਵਾਰ ਸ਼੍ਰੀ ਕਾਂਸ਼ੀ ਵਿਸ਼ਵਨਾਥ ਸ਼ਿਵ ਮੰਦਿਰ, ਇਸ ਮੰਦਿਰ ਦੀ ਮਹੱਤਤਾ ਉਹ ਹੈ ਕਿ ਪੂਰੇ ਪੰਜਾਬ 'ਚ ਤੁਸੀਂ ਇੱਧਰ ਕੈਮਰਾ ਦੇਖੋ, ਇਹ ਪੰਚਮੁਖੀ ਮਹਾਦੇਵ ਮੰਦਿਰ ਹੈ ਜਿਹਦੇ ਭੋਲੇਨਾਥ ਪੰਚਮੁਖ ਦੇ ਵਿੱਚ ਬਿਰਾਜਮਾਨ ਨੇ, ਜਿਨ੍ਹਾਂ ਦਾ ਆਪਣਾ ਸਰੀਰ ਦੀ ਪੰਜ ਤੱਤਾਂ ਬਣਿਆ ਹੋਇਆ ਹੈ, ਧਰਤੀ, ਜਲ, ਵਾਯੂ, ਅਗਨੀ, ਪ੍ਰਿਥਵੀ। ਉਹਨਾਂ ਦੇ ਪ੍ਰਤੀਕ ਇਹ ਸ਼ਿਵਲਿੰਗ ਭੋਲੇਨਾਥ ਦਾ ਹੈ। ਇਸ ਜਗ੍ਹਾ ਤੇ ਉਹ ਸਥਾਨ ਹੈ, ਤੁਸੀਂ ਇੱਥੇ ਸੱਚੇ ਮਨ ਨਾਲ ਜੋ ਵੀ ਧਿਆ ਲਓਗੇ, ਤੁਹਾਡੀ ਉਹ manokamna ਸੱਤ ਦਿਨ 'ਚ ਕੀ ਸੱਤ ਮਿੰਟਾਂ 'ਚ ਪੂਰੀ ਹੁੰਦੀ ਹੈ।
ਜੀ, ਇਹ- ਇਹਨਾਂ ਮੰਦਿਰ ਦਾ ਨਾਮ ਮੋਕਸ਼ ਦਵਾਰ ਹੈ ਜਿਹੜਾ, ਮਾੜਾ ਜਿਹਾ ਕਲੈਰੀਫਾਈ ਕਰ ਦਿਓ, ਮੋਕਸ਼ ਦਵਾਰ ਕਿਹੜਾ, ਕਿਉਂ ਕਿਹਾ ਗਿਆ ਇਹਨੂੰ?
ਇਹ ਮੋਕਸ਼ ਦਵਾਰ ਇਸ ਕਰਕੇ ਕਿਹਾ ਗਿਆ ਕਿ ਜਿਹੜੀ ਕਾਂਸ਼ੀ ਹੈ ਉਹ ਮੋਕਸ਼ ਦਵਾਰ ਹੈ। ਭਗਵਾਨ ਭੋਲੇਨਾਥ ਉੱਥੇ ਬਿਰਾਜਮਾਨ ਨੇ। ਜਿਹੜੀ ਕਾਂਸ਼ੀ ਨਗਰੀ ਹੈ ਤ੍ਰਿਸ਼ੂਲ ਤੇ ਟਿਕੀ ਹੋਈ ਹੈ। ਮਾਤਾ ਪਾਰਵਤੀ ਜੀ ਨੇ ਭੋਲੇ ਕੋ ਵਰ ਮੰਗਿਆ ਸੀਗਾ ਕਿ ਇੱਥੇ ਜਿਸ ਦਾ ਵੀ ਇੱਥੇ ਐਂਡ ਤੇ ਅੰਤ ਸਮੇਂ ਹੋਏਗਾ, ਤੁਸੀਂ Bholenath ji ਕੀ ਕਿਰਪਾ ਕਰੋਗੇ? ਤੇ Bholenath ji ਨੇ ਉਹਨਾਂ ਨੂੰ ਦੱਸਿਆ ਕਿ ਜਿਹੜੇ ਉੱਥੇ ਮੋਕਸ਼ ਦੀ ਪ੍ਰਾਪਤੀ ਹੋਊਗੀ, ਅਸੀਂ ਗ੍ਰੰਥਾਂ ਸੁਣਿਆ, ਮੈਂ ਪ੍ਰਿਥਾ ਸਾਡੇ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਕਿ ਜਿਹੜੇ ਉੱਥੇ ਮੋਕਸ਼ ਪ੍ਰਾਪਤ ਕਰਦੇ ਆ, ਉਹਨਾਂ ਦਾ ਇੱਕ ਕੰਨ ਵਿੰਗਾ ਹੋ ਜਾਂਦਾ ਤਾਂ ਕਿ ਉਹਨਾਂ ਦੀ ਗੁਰੂ ਮੰਦਰ ਪੈ ਜਾਂਦਾ ਵਾ, ਉਹਨਾਂ ਨੂੰ ਮੁੜ ਕੇ ਜਨਮ ਮਰਨ ਤੋਂ ਮੁਕਤ ਹੋ ਜਾਂਦੇ ਨੇ। ਮੁਕਤੀ ਤਾਂ ਹਰੇਕ ਇਨਸਾਨ ਨੂੰ ਮਿਲਦੀ ਹੈ। ਜਿਹੜਾ ਮੋਕਸ਼ ਹੁੰਦਾ, ਮੋਕਸ਼ ਮਿਲਣ ਤੋਂ ਬਾਅਦ ਇਨਸਾਨ ਜਨਮ ਮਰਨ ਤੋਂ ਮੁਕਤ ਹੋ ਜਾਂਦਾ ਹੈ।
ਸ਼ਿਵ ਮਹਾਪੁਰਾਣ ਦਾ ਜਿਹੜਾ ਪਾਠ ਰਖਵਾਇਆ ਗਿਆ, ਤੁਸੀਂ ਪਹਿਲੀ ਵਾਰੀ ਰਖਵਾਇਆ, ਤੁਸੀਂ ਕਹਿ ਰਹੇ ਸੀ ਕਿ ਪਹਿਲੀ ਵਾਰੀ ਰਖਵਾਇਆ, ਇਹਦਾ ਕੀ ਮਹੱਤਵ ਕੀ ਹੈ ਲੋਕਾਂ ਨੂੰ? ਮਤਲਬ ਜਿਹੜੇ ਭਗਤ ਨੇ Shiv ji ਦੇ, ਉਹਨਾਂ ਨੂੰ ਕੀ ਇਸ ਚੀਜ਼ ਦਾ ਮਹੱਤਵ ਸਮਝਾਊਗਾ?
ਇਹ ਸਾਡਾ ਜਿਹੜਾ ਪਾਠ ਸੀ ਸ਼੍ਰੀ ਸ਼ਿਵ ਮਹਾਪੁਰਾਣ ਗਿਆਨ ਰਸ ਕਥਾ, ਸਾਨੂੰ ਪ੍ਰੇਰਨਾ ਮਿਲੀ ਸੀਗੀ। ਸਾਡੇ ਅਸੀਂ ਸਾਵਣ ਮਾਸ 'ਚ ਸਾਡੀ ਕਮੇਟੀ ਨੇ ਇੱਕ ਪਹਿਲਾ ਜਨ ਸਮੂਹ ਕੀਤਾ ਸੀ ਸ਼੍ਰੀ ਸ਼ਿਵ ਵਿਵਾਹ। ਅਸੀਂ ਸੋਚਿਆ ਕਿ ਦੋ ਅਕਤੂਬਰ ਜਿਹੜਾ ਦੋ ਸੌਰੀ ਅਗਸਤ ਨੂੰ ਸਾਵਣ ਦੀ ਇੱਕ ਤਾਂ ਸ਼ਿਵਰਾਤਰੀ ਆਉਂਦੀ ਹੈ, ਅਸੀਂ ਇਹਦਾ ਕੋਈ ਪ੍ਰੋਗਰਾਮ ਕਰੀਏ ਵਧੀਆ। ਸਾਡੀ ਜਨ ਸਮੂਹ ਟੀਮ ਨੇ, ਸਾਡੇ ਪ੍ਰਧਾਨ ਜੀ ਹੈਗੇ ਆ ਪੁਰੀ ਸਾਹਿਬ, ਸਾਡੇ ਕੋਸ਼ਾਧਿਅਕਸ਼ ਜੀ ਰਕੇਸ਼ ਬਰੋਕਰ ਜੀ, ਸਾਡੇ ਰਾਹੁਲ ਛਾਬੜਾ ਜੀ, ਸਾਡੇ ਰਮੇਸ਼ ਨਾਰੰਗ ਜੀ, ਸਾਡੇ ਮਿਸਟਰ ਨਰੇਸ਼ ਜੀ, ਸਾਰੇ ਕਮੇਟੀ ਦੇ ਮੈਂਬਰ ਹੋਰ ਵੀ ਹੈ, ਹੋਰ ਸਾਡੇ ਬਾਹਰ ਵੀ ਹੈ, ਮਦਨ ਕੁਮਾਰ ਸ਼ਰਮਾ ਜੀ ਵੀ ਹੈਗੇ ਹੈ, ਸਤੀਸ਼ ਜੀ ਹੈ, ਨਰਿੰਦਰ ਜੀ ਹੈ, ਜਤਿੰਦਰ ਜੀ ਹੈ, ਜੁਧਵੀਰ ਸ਼ਰਮਾ ਜੀ ਹੈ।
ਇਹ ਇਹ ਤੁਹਾਡੇ ਇਹ ਤੁਹਾਡੇ ਕਮੇਟੀ ਦੇ ਮੈਂਬਰ ਨੇ ਸਾਰੇ? ਇਹ ਤੁਸੀਂ ਸਾਰੇ ਰਲ ਕੇ ਕਰਵਾ ਰਹੇ ਹੋ ਜਿਹੜਾ ਮਹਾ?
ਅਸੀਂ ਸਾਰੇ ਰਲ ਕੇ ਨਹੀਂ, ਸਾਡੀ ਕਮੇਟੀ ਨੇ ਇੱਕ ਇਹ ਸੰਕਲਪ ਲਿੱਤਾ ਸੀ ਅਸੀਂ ਕਰਾਵਾਂਗੇ, ਲੇਕਿਨ ਇਹ ਪੂਰਾ ਸਾਡਾ ਆਤਮ ਨਗਰ ਹਲਕਾ, ਪੂਰੇ ਲੁਧਿਆਣਾ ਵਾਸੀ ਜਿਨ੍ਹਾਂ ਦਾ ਹਰੇਕ ਦਾ ਤਿਲ ਫੁੱਲ ਯੋਗਦਾਨ ਇਹ 'ਚ ਪਿਆ ਹੋਇਆ, ਅਸੀਂ ਉਹ ਮਿਲ ਕੇ ਹੀ ਕਰਾ ਰਹੇ ਹਾਂ। ਸਾਡਾ ਅਸੀਂ ਕੁਝ ਨਹੀਂ ਕਰਾ ਰਹੇ, ਕਰਾਉਣ ਵਾਲੇ ਉਹ bhole nath ਹੈ, ਉਹਨਾਂ ਦੀ ਪ੍ਰੇਰਨਾ ਹੈ, ਉਹਨਾਂ ਦੇ ਅਸੀਂ ਸੰਪੂਰਨ ਨਾਲ ਹੀ ਕਰਾ ਰਹੇ ਹਾਂ।
ਜੀ।
ਔਰ ਜਿਹੜੀ ਕਥਾ ਦਾ ਮਹੱਤਵ ਹੈ, ਇਹ ਕਥਾ ਦਾ ਮਹੱਤਵ ਹੈ ਪਿੱਤਰੋਂ ਕੇ ਸਮਰਪਿਤ ਸ਼੍ਰੀ ਸ਼ਿਵ ਮਹਾਪੁਰਾਣ ਕਥਾ ਗਿਆਨ ਰਸ ਕਥਾ। ਅਸੀਂ ਜੇ ਪਿੱਤਰਾਂ ਦੇ ਨਾਲ ਅਸੀਂ ਸਮਰਪਿਤ ਹੁੰਦੇ ਹਾਂ, ਸਾਡਾ ਕੁਲ, ਸਾਡਾ ਵੰਸ਼ ਅੱਗੇ ਤਾਂ ਹੀ ਵੱਧਦਾ ਹੈ ਜੇ ਅਸੀਂ ਪਿੱਤਰਾਂ ਨੂੰ ਮੰਨਦੇ ਹਾਂ। ਅਸੀਂ ਆਪਣੇ ਗੁਰੂ, ਅਸੀਂ ਆਪਣੇ ਰਿਸ਼ਤੇਦਾਰ, ਅਸੀਂ ਆਪਣੇ ਰਿਸ਼ਤੇਦਾਰ ਸਕੇ ਸੰਬੰਧੀਆਂ ਨੂੰ ਅਸੀਂ ਮਿਲ ਜਾਂਦੇ ਹਾਂ ਤਾਂ ਕਿ ਉਹ ਨਾਰਾਜ਼ ਹੋਣ ਤਾਂ ਉਹਨਾਂ ਨੂੰ ਮਨਾਇਆ ਜਾ ਸਕਦਾ ਵਾ, ਉਹਨਾਂ ਨੂੰ ਘਰ ਜਾ ਕੇ ਮਨਾ ਸਕਦੇ ਹਾਂ, ਰੁੱਠਿਆਂ ਨੂੰ ਮਨਾ ਸਕਦੇ ਹਾਂ। ਅਗਰ ਪਿੱਤਰ ਨਾਰਾਜ਼ ਹੋਣ, ਪਿੱਤਰ ਨਾਰਾਜ਼ ਨਹੀਂ ਹੁੰਦੇ ਹੁੰਦੇ ਉਹ ਕਦੀ ਫਿਰ ਮੰਨਦੇ ਨਹੀਂ ਹੁੰਦੇ, ਬੰਦੇ ਦਾ ਪਾਸਾ ਪੁਲਟ ਕਰ ਦਿੰਦੇ ਆ। ਸਾਡੀ ਇਹ ਕਥਾ ਦਾ ਇਹੀ ਮਹੱਤਵ ਸੀ ਕਿ ਭਗਵਾਨ Bholenath ji ਪਿਤਰੋਕਸ਼ ਮਹਾਦੇਵ ਹੈ, ਜਿਹੜੇ ਪਿੱਤਰੋਂ ਕੇ ਸਮਰਪਿਤ ਅਸੀਂ ਇਹਦਾ ਕਥਾ ਰੱਖੀ ਹੈ। ਇਸ ਵਿਸ਼ ਮਹਾਪੁਰਾਣ ਕਥਾ ਦਾ ਮਹੱਤਵ ਹੀ ਇਹ ਹੈ ਕਿ ਜਿਹੜੇ ਪ੍ਰੇਤ ਸੀ ਇੱਕ, ਉਹ ਇੱਕ ਪ੍ਰੇਤ ਜੂਨੀ ਚ ਆ ਗਏ ਸੀਗੇ। ਉਸ ਪੰਡਤ ਨੇ, ਉਹਨਾਂ ਦਾ ਨਾਮ ਸੀਗਾ ਅੰਚਲਾ, ਚੰਚਲਾ ਦੇਵੀ ਦੇ ਪਤੀ ਸੀਗੇ, ਪੰਡਤਾਣੀ ਸੀਗੇ। ਬੜੇ ਉਹਨਾਂ ਦੇ ਇੱਦਾਂ ਦੇ ਕਰਮ ਸੀਗੇ ਕਿ ਗੰਦੇ ਕਰਮ ਸੀਗੇ। ਗੰਦੇ ਕਰਮ ਕਰਦੇ ਕਰਦੇ ਉਹਨੇ ਬਹੁਤ ਗੰਦੇ ਦੁਨੀਆ ਦੇ ਕਰਮ ਕੀਤੇ। ਜਦੋਂ ਉਹਨੇ ਅੰਤ ਸਮੇਂ ਤੇ ਆ ਗਿਆ ਤਾਂ ਉਹਨੂੰ ਪ੍ਰੇਤ ਜੂਨੀ ਮਿਲ ਗਈ। ਔਰ ਉਹਨਾਂ ਦੀ ਜਿਹੜੀ ਪੰਡਤਾਣੀ ਸੀ, ਪਤਨੀ ਸੀਗੀ, ਉਹ ਇਸ ਮੰਦਰ 'ਚ ਗਈ ਸੀ। ਉੱਥੇ ਉਹਦੇ ਚਰਨਾਂ ਦੇ ਵਿੱਚ, ਕਰਨ ਦੇ ਵਿੱਚ ਸ਼ਿਵ ਮਹਾਪੁਰਾਣ ਦੇ ਕਥਾ ਦੇ ਦੋ ਸ਼ਬਦ ਪਏ, ਜਿਸ ਕਰਕੇ ਉਹਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਮੋਕਸ਼ ਮਿਲਣ ਨਾਲ ਉਹ ਮਾਤਾ ਪਾਰਵਤੀ ਦੀ ਸਖੀ ਬਣ ਗਈ, ਸਹੇਲੀ ਬਣ ਗਈ। ਤੇ ਉਸ ਕੁਝ ਵਰਸ਼ ਬਾਅਦ ਉਹਨੂੰ ਯਾਦ ਆਇਆ ਕਿ ਮੇਰੇ ਪਤੀ ਵੀ ਹੈਗੇ ਹੈ, ਕਿ ਉਹਨਾਂ ਦਾ ਕਿੱਦਾਂ ਕਲਿਆਣ ਉਹ ਮੋਕਸ਼ ਹੋਏਗਾ। ਮਾਤਾ ਪਾਰਵਤੀ ਮਾਤਾ ਜੀ ਨੇ ਉਹਨੂੰ ਦੱਸਿਆ ਕਿ ਤੁਸੀਂ ਸ਼ਿਵ ਮਹਾਪੁਰਾਣ ਕਥਾ ਸੁਣੋ ਤਾਂ ਤੇਰੇ ਪਿੱਤਰ ਦੀ, ਤੇਰੇ ਪਤੀ ਦੀ ਮੋਕਸ਼ ਹੋ ਜਾਏਗਾ, ਪਿੱਤਰ ਜੂਨੀ ਤੋਂ ਦਰੁਸਤ ਹੋ ਸੰਤੁਸ਼ਟ ਹੋ ਜਾਣਗੇ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜਾ ਸ਼ਿਵ ਮਹਾਪੁਰਾਣ ਦੀ ਕਥਾ ਰਖਾਈ ਗਈ ਹੈ, ਯਾਨੀ ਕਿ ਪਿੱਤਰ ਦੇ ਦੋਸ਼ ਹੈ ਜਿਹੜੇ ਉਹ ਮੁਕਤ ਹੋ ਜਾਂਦੇ ਇਹਦੇ ਨਾਲ।
ਪਿੱਤਰ ਦੋਸ਼, ਕਾਲ ਸਰਪ ਦੋਸ਼, ਔਰ ਤੁਹਾਡੇ ਕੋਈ ਵੀ ਤੁਹਾਡੇ ਘਰ 'ਚ ਕਲੇਸ਼ ਹੈ, ਕਿਸੇ ਨੇ ਤੁਹਾਨੂੰ ਕੀਤਾ ਕਰਾਇਆ ਕੁਛ ਹੈਗਾ, ਤੁਹਾਡਾ ਸਾਰਾ ਸਮਾਪਤ ਹੋ ਜਾਏਗਾ। ਇਸ ਕਥਾ ਨੂੰ ਆਪਣੇ ਮਨ ਦੇ ਨਾਲ ਸੁਣੋਗੇ। ਇਸ ਕਵਿਤਾ ਦਾ ਮਹੱਤਵ ਇਹ ਹੈ, ਜਿੱਥੇ ਕਥਾ ਪੰਡਾਲ 'ਚ ਹੋ ਰਹੀ ਹੈ, ਉਸ ਕਿਲੋਮੀਟਰ ਦੋ ਕਿਲੋਮੀਟਰ ਏਰੀਆ ਪੂਰਾ ਉਹ ਇੱਕ ਹਵਨ ਜੱਗ ਬਣ ਜਾਂਦਾ ਹੈ, ਜਿਹਦਾ ਇੱਕ ਇੱਦਾਂ ਦਾ ਜਿਹੜਾ ਗਿਆਨ ਰਸ ਕਥਾ ਦਾ ਜਿਹੜਾ ਸੰਸਾਰ ਹੋ ਰਿਹਾ ਵੈ, ਲੋਕਾਂ ਦੇ ਪੋਜ਼ਿਟਿਵਿਟੀ ਹੈ, ਜਿਹਦੇ ਘਰ ਜਾਊਗੀ ਹਵਾ ਜਿੱਧਰ ਚੱਲ ਰਹੀ ਹੈ, ਉਹ ਪੋਜ਼ਿਟਿਵਿਟੀ ਨਾਲ ਉਹਨਾਂ ਦਾ ਕਲਿਆਣ ਹੋਏਗਾ। ਔਰ ਭਗਵਾਨ ਭੋਲੇਨਾਥ ਸਭ ਦਾ ਕਲਿਆਣ ਕਰਨ ਵਾਲੇ ਹੈ, ਉਹ ਭੋਲੇ ਹੈ, ਉਹਨਾਂ ਨੂੰ ਭੋਲੇ ਹੀ ਕਿਹਾ ਗਿਆ ਵੈ। ਉਹ ਕਾਸ਼ੀ ਵਿਸ਼ਵਨਾਥ ਭਗਵਾਨ ਹੈ। ਅੱਜ ਅਸੀਂ ਅਸੀਂ ਉਹਨਾਂ ਦਾ ਅੱਜ ਤੇਈ ਤਰੀਕ ਅੱਠਵਾਂ ਮਹੀਨਾ ਅਗਸਤ ਵਿੱਚ ਅੱਜ ਸਾਡੇ ਸ਼ਿਵ ਮਹਾਪੁਰਾਣ 'ਚ ਸ਼ਿਵ ਸ਼ਿਵ ਵਿਆਹ ਰੱਖਿਆ ਗਿਆ ਵਾ। ਉਹ ਭੋਲੇਨਾਥ ਦੀ ਅਸੀਂ ਇੱਥੋਂ ਬਰਾਤ ਲੈ ਕੇ ਗਏ ਹਾਂ। ਹੁਣ ਉਸ ਪੰਡਾਲ ਰੂਪੀ 'ਚ ਅੱਜ ਭਗਵਾਨ ਭੋਲੇਨਾਥ ਦਾ ਪੰਡਾਲ 'ਚ ਭੋਲੇਨਾਥ ਦੁੱਲਾ ਬਣ ਕੇ ਗਏ ਨੇ ਤੇ ਮਾਤਾ ਪਾਰਵਤੀ ਨਾਲ ਉਹ ਫੇਰੇ ਲੈਣਗੇ। ਉਸ ਤੋਂ ਬਾਅਦ ਸਾਡੀ ਇੱਥੇ ਮਹਾਕਾਲ ਆਰਤੀ ਹੋਏਗੀ ਤੇ ਭਗਵਾਨ ਨੂੰ ਮਨਾਉਣ ਦੇ ਲਈ ਇਹ ਆਰਤੀ ਵਿਸ਼ੇਸ਼ ਦੇਖਣ ਵਾਲੀ ਹੋਏਗੀ। ਜੋ ਭਗਤ ਇੱਥੋਂ ਰਹਿ ਜਾਣਗੇ ਆਰਤੀ ਦੇਖਣ ਨੂੰ, ਉਹ ਬਹੁਤ ਪਛਤਾਣਗੇ। ਕਿਰਪਾ ਕਰਕੇ ਜਿਹੜੇ ਕਥਾ ਦੀ ਤਿੰਨ ਚਾਰ ਦਿਨ ਦੀ ਰਹਿ ਗਈ ਹੈ, ਸਾਡਾ ਛੱਬੀ ਤਰੀਕ ਨੂੰ ਸਾਡਾ ਕਥਾ ਦਾ ਵਿਸ਼ਰਾਮ ਹੋਏਗਾ। ਕਥਾ ਵਿਸ਼ਰਾਮ ਦੇ ਨਾਲ ਹੀ ਸਾਡੀ ਪੂਰਨ ਹੁਤੀ ਹੋਏਗੀ। ਕਥਾ ਵਿਸ਼ਰਾਮ ਜਿਹੜੀ ਹੋਏਗੀ ਛੱਬੀ ਅਗਸਤ ਦਿਨ ਸੋਮਵਾਰ, ਉਸ ਦਿਨ ਜਨਮ ਅਸ਼ਟਮੀ ਹੈ। ਸਾਡੀ ਇਹ ਕਥਾ ਸ਼ੁਰੂ ਹੋਈ ਸੀ ਅਠਾਰਾਂ ਅਗਸਤ ਨੂੰ ਔਰ ਉਸ ਤੋਂ ਸਾਰਾ ਕਲਸ਼ ਯਾਤਰਾ ਨਿਕਲੀ ਸੀਗੀ ਔਰ ਛੱਬੀ ਅਗਸਤ ਨੂੰ ਸਾਡੀ ਜਿਹੜੀ ਕਲਸ਼ ਯਾਤਰਾ ਪੂਰੀ ਹੋ ਗਈ ਹੈ। ਛੱਬੀ ਅਗਸਤ ਨੂੰ ਪੂਰਨ ਹੋਤੀ ਹੋਏਗੀ। ਸਵੇਰੇ ਸੱਤ ਵਜੇ ਰੁਦਰ ਅਭਿਸ਼ੇਕ, ਉਸ ਤੋਂ ਬਾਅਦ ਨਵਗ੍ਰਹਿ ਪੂਜਾ, ਉਸ ਤੋਂ ਬਾਅਦ ਹਵਨ ਹੁਤੀ, ਫਿਰ ਦਸ ਵਜੇ ਸਵਾਮੀ ਜੀ ਵਿਆਸਪੀਠ ਸਵਾਮੀ ਪਰਮਹੰਸ ਆਚਾਰਿਆ ਮਜਗੁਰੂ ਸ਼ੰਕਰਾਚਾਰਿਆ ਜੀ ਜਿਹੜੇ ਸਾਡੇ ਹੈਗੇ ਆ ਸਵਾਮੀ ਸਰਸਵਤੀ ਦੇਵਾਨੰਦ ਜੀ ਮਹਾਰਾਜ ਬਿੰਦਰਾਵਨ ਵਾਲੇ, ਉਹਨਾਂ ਦੀ ਕੁਟੀਆ ludhiana 'ਚ ਬਣੀ ਹੋਈ ਗੁਰੂ ਨਾਨਕਪੁਰੇ 'ਚ। ਤੇ ਆਪ ਸਭ ਤੁਹਾਨੂੰ ਨਿਮੰਤਰਣ ਦੇ ਰਹੇ ਤੁਹਾਡੇ ਚੈਨਲ ਰਾਹੀਂ ਔਰ ਤੁਹਾਡਾ ਚੈਨਲ ਦਾ ਅਸੀਂ ਬਹੁਤ ਹੀ ਪ੍ਰਭਾਰੀ ਹੈ, ਬਹੁਤ ਧੰਨਵਾਦ ਕਰਦੇ ਹਾਂ ਆਪਣੀ ਕਮੇਟੀ, ਸਮੂਹ ਕਮੇਟੀ ਵੱਲੋਂ ਕਿ ਤੁਸੀਂ ਆ ਕੇ ਕਮੇਟੀ ਵੱਲੋਂ ਆ ਕੇ ਜਿਹੜਾ ਇੱਕ ਆਪਣਾ ਇੱਕ ਲਾਈਵ ਦਿਖਾ ਰਹੇ ਹੋ ਸਭ ਨੂੰ, ਇਹਦਾ ਪ੍ਰਸਾਰਣ ਕਰ ਰਹੇ ਹਾਂ। ਭਗਵਾਨ ਤੁਹਾਡੇ ਚੈਨਲ ਨੂੰ ਚੜ੍ਹਦੀ ਕਲਾ ਰੱਖੇ, ਬਹੁਤ ਤਰੱਕੀ ਦੇਵੇ, ਤੁਹਾਡੇ ਜਿਹੜੇ ਰਿਵਿਊ ਹੈਗੇ ਆ ਲੱਖਾਂ 'ਚ ਕਰੋੜਾਂ 'ਚ ਪਹੁੰਚ ਜਾਣ। ਭਗਵਾਨ ਭੋਲੇਨਾਥ ਦੇ ਉੱਤੇ ਆਸਥਾ ਹੈ, ਤੁਸੀਂ ਇੱਕ ਰੁਪਇਆ ਇੱਥੇ ਚੜਾਓਗੇ ਤੁਹਾਨੂੰ ਭਗਵਾਨ ਕਰੋੜ ਗੁਣਾ ਮੋੜਦਾ ਹੈ। ਤੁਹਾਡੇ ਅੱਜ ਇੱਥੇ ਪੱਚੀ ਵਿਊ ਆਓਗੇ, ਤੁਹਾਨੂੰ ਪੱਚੀ ਲੱਖ ਨਹੀਂ ਪੱਚੀ ਕਰੋੜ ਵਿਊ ਮਿਲਣਗੇ ਇਸ ਮਾਧਿਅਮ ਚੈਨਲ ਤੇ। ਤੁਸੀਂ ਆਪਣੇ ਮਨ ਦੇ ਨਾਲ ਇਸੇ ਆਸ਼ਾ ਤੁਹਾਨੂੰ ਕਰਦੇ ਆ, ਭਗਵਾਨ ਭੋਲੇਨਾਥ ਇਸ ਚੈਨਲ ਤੇ ਕਿਰਪਾ ਕਰੋ, ਇਸ ਚੈਨਲ ਨੂੰ ਵਰਦ ਚੜਾ ਕੇ ਬਹੁਤ ਜ਼ਿਆਦਾ ਉੱਪਰ ਪਹੁੰਚਾ ਦਿਓ ਤਾਂ ਕਿ ਇਹ ਤੁਹਾਡਾ ਪ੍ਰਸਾਰ ਕਰ ਰਹੇ ਨੇ। ਬੋਲੋ ਸ਼ੰਕਰ ਭਗਵਾਨ ਕੀ ਜੈ।